ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ ਜੀ। ਠੀਕ ਹੈ, ਬਾਈ ਕੋਲ ਇੱਕ ਤਾਜ਼ੀ ਸੂਈ ਮੱਝ ਆ, ਇੱਕ ਛੇ ਮਹੀਨੇ ਦੀ ਗੱਭਣ ਬੂਰੀ ਮੱਝ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਮੇਰਾ ਸੰਦੀਪ ਸਿੰਘ ਜੀ, ਪਿੰਡ ਬਖ਼ਤਗੜ੍ਹ, ਜ਼ਿਲ੍ਹਾ ਬਰਨਾਲਾ ਜੀ।
ਪਿੰਡ, ਨੰਬਰ ਭਰਾ?
ਨੰਬਰ ਵੀਰੇ ਸਕਰੀਨ ਤੇ ਕੋਈ ਨਾ ਲੱਗਿਆ ਬਾਈ ਆਪਣਾ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ ਵੀਰ ਜੀ, ਆਪਣੇ ਕੋਲ ਮੱਝਾਂ ਕਿੰਨੀਆਂ ਵਿਕਾਊ ਅੱਜ?
ਦੋ ਮੱਝਾਂ ਨੇ ਜੀ ਆਪਣੇ ਕੋਲੇ।
ਹਾਂਜੀ।
ਇੱਕ ਬੂਰੀ ਆ ਜੀ, ਉਹ ਛੇ ਮਹੀਨਿਆਂ ਦੀ ਗੱਭ ਆ ਜੀ, ਦੋ ਟਾਈਮ ਦੁੱਧ ਦਿੰਦੀ ਆ ਜੀ।
ਠੀਕ ਹੈ ਜੀ।
ਤੇ ਇੱਕ ਆਪਣੇ ਕੋਲ ਤਾਜੀ ਸੂਈ ਆ ਜੀ, ਉਹਨੂੰ ਵੀਹ ਦਿਨ ਹੋ ਗਏ ਸੂਈ ਨੂੰ ਜੀ।
ਉਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ? ਠੀਕ ਹੈ ਜੀ। ਹਾਂਜੀ ਬਾਈ ਜੀ, ਪਹਿਲੀ ਮੱਝ ਦੀ ਜਾਣਕਾਰੀ ਦਿਓ ਬੂਰੀ ਦੀ।
ਆਹ ਸੀ ਜੀ ਬੂਰੀ ਮੱਝ ਜੀ।
ਹਾਂਜੀ ਹਾਂਜੀ।
ਇਹ ਥੱਲੇ ਸੋਲਾਂ ਲੀਟਰ ਦੁੱਧ ਸੀਗਾ ਜੀ, ਸੱਜਰ ਹੇਠਾਂ ਜੀ।
ਸੱਜਰ ਹੇਠਾਂ ਜੀ। ਠੀਕ ਹੈ ਜੀ।
ਹੁਣ ਇਸ ਟਾਈਮ ਸੱਤ ਲੀਟਰ ਦੇ ਰਹੀ ਹੈ ਜੀ।
ਸੱਤ ਲੀਟਰ ਦੋਨਾਂ ਟਾਈਮਾਂ ਦਾ।
ਹਾਂਜੀ ਹਾਂ, ਦਿਖਾਉਣੇ।
ਤੋਰ ਕੇ ਦਿਖਾਉਂਗੇ ਜੀ? ਲੰਮੀ ਤੋਰ ਦਿਓ ਬਾਈ ਜੀ। ਠੀਕ ਹੈ ਜੀ। ਲੋ ਭਰਾ ਦੇਖ ਸਕਦੇ ਹੋ ਬੂਰੀ ਮੱਝ ਬਹੁਤ ਸੋਹਣੀ, ਫੇਸ ਬਿਊਟੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਸੱਜਰ ਹੇਠਾਂ ਬਾਈ ਜੀ ਕਹਿੰਦਾ ਸੋਲਾਂ ਸਤਾਰਾਂ ਲੀਟਰ ਹੈਗਾ ਸੀ ਦੁੱਧ। ਠੀਕ ਹੈ ਜੀ। ਬਾਕੀ ਤੋਰਾ ਤਾਰਾ ਤੁਹਾਡੇ ਸਾਹਮਣੇ ਹੈ ਜੀ, ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਭਰਾ, ਕੱਲ ਨੂੰ ਕਿਸੇ ਗੱਲ ਦਾ ਰੌਲਾ ਨਾ ਪਵੇ। ਤੋਰ ਦੋ ਭਰਾ ਲੰਮੀ। ਠੀਕ ਹੈ ਜੀ। ਲਓ ਜੀ, ਲਓ ਜੀ, ਮੋੜ ਦੋ ਭਰਾ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਇਸ ਟਾਈਮ ਸੱਤ ਲੀਟਰ ਦੁੱਧ ਆ, ਜ਼ਿਮੀਂਦਾਰ ਭਰਾ ਪਿੰਡ ਬਖ਼ਤਗੜ੍ਹ। ਠੀਕ ਹੈ ਜੀ। ਤੋਰਾ ਤਾਰਾ ਤੁਹਾਡੇ ਸਾਹਮਣੇ ਜੀ, ਲੇਵਾ ਤੁਹਾਨੂੰ ਦਿਖਾ ਦਿੰਦੇ ਆ। ਲਓ ਜੀ। ਠੀਕ ਹੈ ਜੀ। ਚਾਰ ਚਾਰ ਟਾਈਮ ਤਸੱਲੀ ਕਰਕੇ ਚੋ ਕੇ ਲੈ ਕੇ ਜਾਣੀ।
ਚਾਰ ਟਾਈਮ ਤਸੱਲੀ ਕਰਕੇ ਜੀ।
ਬੱਚਾ ਜੀ?
ਬੱਚਾ ਨਹੀਂ ਹੈਗਾ ਜੀ ਮਗਰ।
ਠੀਕ ਹੈ ਜੀ।
ਹਾਂਜੀ।
ਤੇ ਦੂਜੀ ਮੱਝ ਦੀ ਜਾਣਕਾਰੀ ਦਿਓ ਜੀ।
ਦੂਜੀ ਆ ਸੱਜਰ ਆ ਜੀ, ਇਹ ਥੱਲੇ ਤੇਰਾਂ ਤੇਰਾਂ ਲੀਟਰ ਦੁੱਧ ਆ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ।
ਹੁਣ ਸਵੇਰ ਦੀ ਵੀਡੀਓ ਭਰਾ, ਠੀਕ ਹੈ ਨਾ, ਲੇਵਾ ਲੂਵਾ ਬਾਈ ਧਾਰ ਚੋਈ ਵੀ ਆ। ਠੀਕ ਹੈ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਤੇਰਾਂ ਲੀਟਰ ਬਾਈ ਜੀ ਦੁੱਧ ਦੱਸਦਾ। ਠੀਕ ਹੈ ਜੀ। ਸਵੇਰ ਦਾ ਟਾਈਮ ਆ ਸਾਜਰੇ ਦਾ, ਸਾਢੇ ਅੱਠ ਸੱਤ ਕੁ ਵਜੇ ਦਾ ਟਾਈਮ ਆ, ਸਾਢੇ ਅੱਠ। ਠੀਕ ਹੈ ਜੀ। ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਬਾਈ ਜੀ ਰੇਟ ਦੱਸੋ ਜੀ ਇਹਦਾ।
ਇਹਦਾ ਰੇਟ ਕੋਈ ਨਾ ਫੋਨ ਤੇ ਕਰ ਲਾਂਗੇ ਜੀ।
ਤੇ ਬੂਰੀ ਮੱਝ ਦਾ ਜੀ?
ਬੂਰੀ ਦਾ ਵੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਇਹਦੇ ਮਗਰ ਬੱਚਾ ਕੀ ਹੈ ਜੀ?
ਬੱਚਾ ਕੱਟੀ ਆ ਜੀ ਇਹਦੇ ਮਗਰ ਜੀ।
ਠੀਕ ਹੈ ਜੀ।
ਹਾਂਜੀ।
ਉਹ ਦਿਖਾ ਦਿਓ ਪਹਿਲਾਂ, ਕੱਟੀ ਦਿਖਾ ਦਿਓ ਆਪਾਂ। ਲੋ ਭਰਾ ਕੱਟੀ ਤੁਹਾਨੂੰ ਦਿਖਾ ਦਿੰਦੇ ਹਾਂ, ਇੱਧਰਲੀ ਸਾਈਡ ਤੇ ਖੜੀ ਆਹ ਸੀ ਭਰਾ ਕੱਟੀ ਇਹਦੀ। ਠੀਕ ਹੈ। ਇਹਦਾ ਰੇਟ ਵੀ ਫੋਨ ਤੇ ਹੋਊਗਾ ਬਾਈ?
ਹਾਂਜੀ ਹਾਂ, ਫੋਨ ਤੇ ਹੋਊਗਾ ਜੀ।
ਇਹਨੂੰ ਤੋਰ ਕੇ ਦਿਖਾ ਦਿਓ ਜੀ।
ਦਿਖਾਉਣੇ।
ਲੋ ਭਰਾ ਤੋਰਾ ਤਾਰਾ ਤੁਹਾਨੂੰ ਤੋਰ ਕੇ ਦਿਖਾਉਣੇ ਆ। ਠੀਕ ਹੈ ਜੀ। ਕੋਈ ਏਖੜ ਨਹੀਂ ਲੱਗੀ ਵੀ। ਠੀਕ ਹੈ ਜੀ। ਜ਼ਿਮੀਂਦਾਰ ਭਰਾ ਆਪਣੇ ਪਿੰਡ ਬਖ਼ਤਗੜ੍ਹ। ਤੋਰ ਦੀ ਲੰਮੀ ਤੋਰ ਦੋ। ਫੇਸ ਬਿਊਟੀ ਦੇਖ ਸਕਦੇ, ਚੰਗੀ ਪਲੀ ਪਲੋਸੀ ਮੱਝ ਆ ਜੀ। ਲਓ ਜੀ ਲੇਵਾ ਤੇ ਤੋਰਾ। ਠੀਕ ਹੈ ਜੀ।
ਲਓ ਜੀ, ਇਹ ਵੀ ਤਿੰਨ ਡੰਗ ਚੋ ਕੇ ਦੇਖ ਸਕਦਾ ਜੀ ਅਗਲਾ ਤਸੱਲੀ ਕਰ।
ਤਿੰਨ ਚੋਲੋ ਜੀ, ਚਾਰ ਚੋਲੋ, ਤਸੱਲੀ ਆਈ ਆਪਣੀ ਇਹ ਤਾਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲਓ ਭਰਾ, ਮਗਰ ਵੀ ਕਰਮਾਂ ਵਾਲੀ ਦੇ ਕੱਟੀ ਆ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.